ਅੱਜ ਜਿਹੜੇ ਭਾਰਤ ਨਾਲ ਹਰੇਕ ਕੋਈ ਹੱਥ ਮਿਲਾਉਣਾ ਚਾਹੁੰਦਾ ਵਾ, ਇੱਕ ਟਾਈਮ ਸੀ ਜਦੋਂ ਇਹੋ ਸਾਰੇ ਦੇਸ਼ ਜਿਹੜੇ ਭਾਰਤ ਨੂੰ ਅੱਖਾਂ ਕੱਢਦੇ ਤੇ ਉਹਨੂੰ ਡਰਾਉਂਦੇ ਕਿ ਅਸੀਂ ਤੈਨੂੰ ਕਿਸੇ ਟਾਈਮ ਵੀ ਖਤਮ ਕਰ ਦਾਂਗੇ। ਅਮਰੀਕਾ ਤੇ ਰੂਸ ਵਰਗੇ ਦੇਸ਼ ਦੁਨੀਆ ਨੂੰ ਆਪਣੀ ਮਿਜ਼ਾਈਲ ਤਾਕਤ ਦੇ ਨਾਲ ਡਰਾਉਂਦੇ ਸੀਗੇ। ਇਹਨਾਂ ਕੋਲ ਇਦਾਂ ਦੀਆਂ ਮਿਜ਼ਾਈਲਾਂ ਜਿਹੜੀਆਂ ਇੱਕ ਮਹਾਦੀਪ ਤੋਂ ਦੂਜੇ ਮਹਾਦੀਪ ਤੇ ਜਾ ਕੇ ਵੀ ਜਿਹੜਾ ਹਮਲਾ ਕਰ ਸਕਦੀਆਂ ਸੀ, ਤੇ ਭਾਰਤ ਦੇ ਕੋਲ ਨਾ ਕੋਈ ਮਿਜ਼ਾਈਲ ਸੀ, ਨਾ ਕੋਈ ਤਕਨੀਕ ਸੀ ਇਦਾਂ ਦੀ। ਤੇ ਫਿਰ ਅਸਲੀ ਹੀਰੋ ਨੇ ਐਂਟਰੀ ਲਈ, APJ Abdul Kalam ਨੇ। ਇਹਨਾਂ ਨੇ ਇੰਨੀ ਜ਼ਿਆਦਾ ਮਿਹਨਤ ਕੀਤੀ, ਦਿਨ ਰਾਤ ਇੱਕ ਕਰਤਾ ਤੇ ਇੱਕ ਤੋਂ ਇੱਕ ਵੱਡੀ ਜਿਹੜੀ ਇਹਨਾਂ ਨੇ ਮਿਜ਼ਾਈਲ ਜਿਹੜੀ ਬਣਾਉਣੀ ਸ਼ੁਰੂ ਕਰਤੀ। ਪ੍ਰਿਥਵੀ, ਤਰਸ਼ੂਲ ਤੇ ਆਕਾਸ਼ ਵਰਗੀਆਂ ਮਿਜ਼ਾਈਲਾਂ ਜਿਹੜੀਆਂ ਉਦੋਂ ਬਣਾਈਆਂ ਗਈਆਂ। ਕੁਝ ਹੀ ਸਾਲਾਂ ਜਿਹੜਾ ਭਾਰਤ ਇੱਕ ਮਿਜ਼ਾਈਲ ਦੇਸ਼ ਬਣ ਗਿਆ, ਪਰ ਫਿਰ ਵੀ ਅਜੇ ਬਹੁਤ ਜਿਹੜੀ ਕਮੀ ਸੀ ਭਾਰਤ ਦੇ ਵਿੱਚ। ਫਿਰ ਇੱਕ ਐਦਾਂ ਦੀ ਮਿਜ਼ਾਈਲ ਚਾਹੀਦੀ ਜਿਹੜੀ ਅਮਰੀਕਾ ਤੇ ਰੂਸ ਤੱਕ ਮਾਰ ਕਰ ਸਕਦੀ। ਫਿਰ ਤੋਂ ਰਿਸਰਚ ਕਰਨੀ ਸ਼ੁਰੂ ਕਰਤੀ ਤੇ 1979 ਦੇ ਵਿੱਚ ਜਦੋਂ ਇਹ ਸਰਚ ਪੂਰੀ ਹੋਈ, ਭਾਰਤ ਦੀ ਸਭ ਤੋਂ ਖਤਰਨਾਕ ਜਿਹੜੀ ਮਿਜ਼ਾਈਲ ਅਗਨੀ ਨੂੰ ਲਾਂਚ ਕਰ ਦਿੱਤਾ ਗਿਆ। ਉਦੋਂ ਜਿਹੜੀ ਰੇਂਜ ਆ ਉਹ ਅਮਰੀਕਾ ਤੇ ਰੂਸ ਤੱਕ ਹੀ, ਮਤਲਬ ਉੱਥੋਂ ਤੱਕ ਜਾ ਕੇ ਧਮਾਕਾ ਕਰ ਸਕਦੀ ਸੀ। ਤੇ ਹੁਣ ਇੱਕੋ ਚੀਜ਼ ਭਾਰਤ ਨੂੰ ਚਾਹੀਦੀ ਸੀ, ਉਹ ਹੀ ਪਰਮਾਣੂ ਬੰਬ। ਉਹਨਾਂ ਨੇ ਆਪਣੀ ਟੀਮ ਨਾਲ ਮਿਲ ਕੇ ਪੂਰੀ ਦੁਨੀਆ ਤੋਂ ਲੁਕ ਕੇ ਪਰਮਾਣੂ ਬੰਬ ਜਿਹੜਾ ਤਿਆਰ ਕਰਨਾ ਸ਼ੁਰੂ ਕਰਤਾ। ਤੇ ਜਦੋਂ ਭਾਰਤ ਨੇ ਪਰਮਾਣੂ ਪਰੀਖਣ ਕੀਤਾ ਤੇ ਪੂਰੀ ਦੁਨੀਆ ਜਿਹੜੀ ਭਾਰਤ ਦਾ ਸਨਮਾਨ ਕਰਨ ਲੱਗ ਗਈ ਤੇ ਡਰਨ ਲੱਗ ਗਈ ਕਿ ਹਾਂ, ਇਹ ਵੀ ਇੱਕ ਵਰਲਡ ਪਾਵਰ ਬਣ ਚੁੱਕਿਆ ਵਾ।